ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਤਿੰਨ ਚਾਰ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਬਣੀ ਹੋਈ ਹੈ, ਚਰਚਾ Sunanda Sharma ਦੇ ਨਾਲ ਜੁੜੀ ਹੋਈ। Sunanda Sharma ਜੋ ਕਿ ਅਕਸਰ ਉਸਦੇ ਗੀਤ, ਉਸ ਦੀਆਂ ਵੀਡੀਓ ਇੰਝ ਹੀ ਦੇਖਣ ਨੂੰ ਲੱਗਦਾ ਹੈ ਕਿ ਉਹ ਬਹੁਤ ਖੁਸ਼ ਹੈ। ਜਦੋਂ ਵੀ ਉਹਦੀ ਸੋਸ਼ਲ ਮੀਡੀਆ ਤੇ ਪੋਸਟ ਆਉਂਦੀ ਹੈ, ਹੱਸਦੀ ਦੀ ਪੋਸਟ ਆਉਂਦੀ ਹੈ, ਬੜੇ ਖੁਸ਼ ਨੇ। ਪਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਕਿੰਨਾ ਹੈ, ਉਹ ਲੋਕ ਜਾਣਦੇ ਨੇ ਜਾਂ ਉਹਨਾਂ ਦੇ ਪਰਿਵਾਰ ਜਾਣਦੇ ਨੇ। ਫਿਲਹਾਲ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਇੱਕ ਪ੍ਰੋਡਿਊਸਰ ਨੂੰ ਲੈ ਕੇ, ਜਿਸ ਬਾਰੇ ਚਰਚਾ ਕਰਦੇ ਹਾਂ ਕਿ ਆਖਰ ਇੰਨੇ ਮਸਲੇ ਉਲਝੇ ਹੁੰਦੇ ਨੇ, ਲੋਕ ਚੁੱਪ ਰਹਿੰਦੇ ਨੇ, ਜਦੋਂ ਬੋਲਦੇ ਨੇ ਤਾਂ ਉਸ ਤੋਂ ਬਾਅਦ ਰੌਲਾ ਪੈ ਜਾਂਦਾ ਹੈ। ਮੇਰੇ ਸਹਿਯੋਗੀ ਨਰਿੰਦਰ ਮੇਰੇ ਨਾਲ ਜੁੜੇ ਨੇ, ਨਰਿੰਦਰ ਸਿੰਘ ਕਲੇਰ, ਤੁਹਾਡਾ ਪਹਿਲਾਂ ਤਾਂ ਸਵਾਗਤ ਹੈ, ਕੀ ਹਾਲ ਨੇ ਤੁਹਾਡੇ?
ਅ ਰਵਿੰਦਰ, ਬਹੁਤ ਵਧੀਆ ਹਾਲਾਤ ਬਣੇ ਹੋਏ ਨੇ, ਪਰ ਜੋ ਹਾਲਾਤ ਅਸਲ ਦੇ ਵਿੱਚ ਸੋਸ਼ਲ ਮੀਡੀਆ ਤੇ ਅਸਲ ਦੇ ਵਿੱਚ ਕਿਰਦਾਰਾਂ ਦੇ ਤੇ ਅਸਲ ਜ਼ਿੰਦਗੀ ਹੈ, ਇਹ ਬੜੀ ਡਿਫਰੈਂਟ ਚੱਲਦੀ ਪਈ ਹੈ।
ਹੂੰ ਬਿਲਕੁਲ।
ਅਸੀਂ ਤੇ ਲੋਕ ਸੋਸ਼ਲ ਮੀਡੀਆ ਤੇ ਜਾਂ ਲੋਕਾਂ ਨੂੰ ਦਿਖਾਉਣ ਵਾਸਤੇ ਇੰਨੇ ਕੁ ਵਿਅਸਤ ਹੋ ਗਏ ਆ ਕਿ ਅਸੀਂ ਆਪਣਾ ਗਰਾਊਂਡ ਲੈਵਲ ਭੁੱਲ ਗਏ ਆ।
ਹੂੰ ਪਤਾ ਹੀ ਨਹੀਂ ਲੱਗਣ ਦਿੰਦਾ ਵੀ ਚੱਲ ਕੀ ਰਿਹਾ ਪਿੱਛੇ।
ਹੂੰ ਚੱਲ ਕੀ ਰਿਹਾ ਆ। ਇਹ ਕੋਈ ਨਵੀਂ ਤਾਂ ਗੱਲ ਹੈ ਨਹੀਂ ਗੀ ਕਿ ਬੌਂਡ ਸਾਈਨ ਹੁੰਦੇ ਆ।
ਹੂੰ ਹਾਂ।
ਇਹ ਕੋਈ ਨਵੀਂ ਗੱਲ ਨਹੀਂ ਕਿ ਕਿਸੇ ਦੇ ਬੌਂਡ ਸਾਈਨ ਕਰਨ ਤੋਂ ਬਾਅਦ ਦੋ ਤਿੰਨ ਸਾਲਾਂ ਬਾਅਦ ਅਹਿਸਾਸ ਹੋਵੇ ਕਿ ਮੇਰੇ ਨਾਲ ਗਲਤੀ ਹੁੰਦੀ ਪਈ ਹੈ।
ਹੂੰ ਬਿਲਕੁਲ।
ਪਰ ਇੱਥੇ ਕੀ ਗੱਲ ਔਰਤਾਂ ਦੇ ਨਾਲ ਧੱਕੇਸ਼ਾਹੀ ਦਾ ਜਾਂ ਦੂਸਰੀ ਧਿਰ ਵੱਲੋਂ ਜਿਹੜਾ ਇੱਕ ਅਲਫਾਜ਼ ਹੀ ਆਇਆ ਹਾਲੇ ਤਾਂ ਉਹਦਾ ਅਸਲ ਕਾਰਨ ਕੀ ਹੈ, ਇਹ ਬਹੁਤ ਵੱਡਾ ਇੱਕ ਪਿੱਛੋਂ ਸਟ੍ਰੈਟਜੀ ਕੀ ਚੱਲਦੀ ਪਈ ਹੈ।
ਹੂੰ ਉਹ ਇੱਕ ਇੱਕ ਜਣਾ ਤੁਸੀਂ ਕਹਿ ਸਕਦੇ ਹੋ ਕਿਸੇ ਨੂੰ ਵੀ ਮੈਂ ਤੈਨੂੰ ਰੋਟੀ ਪਾਇਆ?
ਹੂੰ
ਤੁਸੀਂ ਆਪਣੀ ਜ਼ਿੰਦਗੀ 'ਚ ਕਹਿ ਸਕਦੇ ਹੋ ਕਿਸੇ ਨੂੰ?
ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ।
ਤੁਸੀਂ ਕੌਣ ਹੁੰਦੇ ਹੋ ਰੋਟੀ ਪਾਉਣ ਵਾਲੇ ਵੈਸੇ?
ਪਹਿਲਾਂ ਤਾਂ ਰੱਬ ਤੋਂ ਨਹੀਂ ਡਰਦਾ ਬੰਦਾ, ਐਡੀ ਵੱਡੀ ਗੱਲ ਕਹਿ ਗਿਆ।
ਹਾਂ ਹਾਂ। ਹੁਣ ਉਹ Pinky Dhaliwal ਪ੍ਰੋਡਿਊਸਰ ਬਹੁਤ ਵੱਡਾ ਨਾਮ ਹੈ, ਉਹਨੇ ਸ਼ਰੇਆਮ ਜਦੋਂ ਉਹਨੂੰ ਫੜਦੇ ਨੇ, ਬਾਹਰ ਆਉਂਦੇ ਨੇ, ਪੁਲਿਸ ਵਾਲੇ ਉਹਨੂੰ ਰੋਕਦੇ ਨਹੀਂ, ਉਹ ਬੋਲ ਜਾਂਦਾ ਵੀ ਮੈਂ ਉਹਨੂੰ ਰੋਟੀ ਪਾਇਆ, ਚੱਪਲਾਂ 'ਚ ਆਈ ਸੀ ਮੇਰੇ ਕੋਲੇ।
ਹੂੰ ਪਰ ਹੂੰ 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 ਹੂੰ
ਇਹ ਬੰਦਾ ਕੌਣ ਹੁੰਦਾ ਜੀ ਰੋਟੀ ਪਾਉਣ ਵਾਲਾ?
ਦੇਖੋ, Pinky Dhaliwal ਸਾਹਿਬ ਜੇ ਸਾਡੀ ਇਹ ਪੋਡਕਾਸਟ ਸੁਣਦੇ ਹੋਣ ਤਾਂ ਇਹ ਬੜਾ ਇੱਕ ਸਾਡੇ ਮੀਡੀਆ ਹੱਬ ਦੇ ਵਿੱਚ ਤੇ ਲੋਕਾਂ ਦੇ ਵਿੱਚ ਸਵਾਲ ਪੈਦਾ ਹੋ ਗਿਆ ਹੈ ਕਿ ਐਡਾ ਵੱਡਾ ਬਿਆਨ ਤੁਸੀਂ ਬਾਹਰ ਆਉਂਦੇ ਪਏ ਹੋ, ਆਪਣਾ ਜੋ ਵੀ ਗੱਲਬਾਤ ਅੰਦਰ ਹੁੰਦੀ ਹੈ ਥਾਣੇ ਦੇ ਵਿੱਚ, ਤੇ ਐਡੀ ਵੱਡੀ ਤੁਸੀਂ ਗੱਲ ਕਹਿ ਦਿੱਤੀ ਆ, ਭਾਵੇਂ ਕਿ ਹਾਲਾਤ ਕੋਈ ਵੀ ਹੋਣ। ਇੱਕ ਪਾਸੇ ਤਾਂ ਦਿਨ ਚੱਲਦੇ ਪਏ ਆ ਮਹਿਲਾ ਦਿਵਸ ਅੰਤਰਰਾਸ਼ਟਰੀ ਦੇ, ਤੇ ਦੂਸਰੇ ਪਾਸੇ ਤੁਹਾਨੂੰ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਪ੍ਰਧਾਨ ਨੇ ਰਾਜ ਲਾਲ ਗਿੱਲ ਜੀ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਸੰਗਿਆਨ ਲਿੱਤਾ ਗਿਆ।
ਹੂੰ ਹੂੰ
ਅਜਿਹੇ ਦੇ ਵਿੱਚ ਆਪਾਂ ਇੱਕ ਇੱਕ ਕਰਕੇ ਜੇਕਰ ਗੱਲ ਕਰਨ ਦੀ ਕੋਸ਼ਿਸ਼ ਕਰੀਏ ਕਿ ਹਾਲਾਤ ਕੀ ਬਣੇ ਆ, ਇਹ ਸ਼ੁਰੂਆਤ ਕਿਵੇਂ ਹੁੰਦੀ ਹੈ ਰਵਿੰਦਰ?
ਪਹਿਲਾਂ ਨਾ ਪਹਿਲਾਂ ਇੱਕ ਨਾ Sunanda Sharma ਨੇ ਜਿਹੜੀ ਪੋਸਟ ਪਾਈ ਹੈ, ਪਹਿਲਾਂ ਤਾਂ ਉਹਨਾਂ ਨੇ ਕਿਹੜੀ ਪੋਸਟ ਪਾਈ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਵੀ ਮੁੱਖ ਮੰਤਰੀ ਸਾਹਿਬ ਮੇਰੀ ਮਦਦ ਕਰੋ, ਤੇ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਲੰਬਾ ਚਿੱਠੀ ਪਾਈ ਸੀਗੀ ਤੇ ਉਸ ਦੇ ਵਿੱਚ ਅਖੀਰ ਤੇ ਲਿਖਿਆ ਸੀ ਕਿ ਇਕੱਠੇ ਹੋਣ ਦੀ ਲੋੜ ਹੈ।
ਹੂੰ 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 ਹੂੰ
ਹੁਣ ਜਦੋਂ Pinky Dhaliwal ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ Sunanda Sharma ਫਿਰ ਪੋਸਟ ਪਾਉਂਦੇ ਨੇ, ਇੱਕੋ ਗੱਲ ਮੇਰੇ ਮੂੰਹ ਤੇ ਦੋ ਸਾਲ ਰਹੀ ਹੈ, ਰੱਬ ਦਾ ਵਾਸਤਾ ਜੇ ਇਦਾਂ ਨਾ ਕਰੋ। ਯਾਨੀ ਕਿ ਉਹ ਸਿੱਧਾ Pinky Dhaliwal ਨੂੰ ਦੋ ਸਾਲ ਤੱਕ ਕਹਿੰਦੀ ਰਹੀ ਹੈ। ਯਾਨੀ ਕਿ ਜਿਹੜਾ ਬੌਂਡ ਵਾਲੀ ਗੱਲ ਹੈ, ਉਸ ਦੇ ਵਿੱਚ ਉਹਨੂੰ ਦੋ ਸਾਲ ਪਹਿਲਾਂ ਹੀ ਸ਼ੁਰੂ ਹੋ ਗਿਆ ਸੀਗਾ ਕਿ ਵੀ ਮੇਰੇ ਨਾਲ ਧੱਕਾ ਹੋ ਰਿਹਾ ਹੈ, ਵੀ ਜੇ ਰੁਪਏ ਦੀ ਗੱਲ ਕੀਤੀ ਇਹਨੇ ਲਾਏ ਨੇ ਜਾਂ ਇਹ ਕਰਿਆ ਵਾ ਤਾਂ ਇਹਨੂੰ ਮਿਲਣਾ ਘੱਟ ਸੀਗਾ। ਯਾਨੀ ਕਿ ਮੰਨ ਲਓ ਕਿ ਵੀ ਦਸ ਰੁਪਏ ਦੀ ਗੱਲ ਹੋਈ ਸੀਗੀ ਵੀ ਮੈਂ ਤੁਹਾਨੂੰ ਦਸ ਰੁਪਏ ਦਊਂਗਾ, ਵੀਹ ਰੁਪਏ ਦੀ ਆਪਣੀ ਕਮਾਈ ਹੈ। ਤਾਂ ਜੋ ਹੁਣ Sunanda Sharma ਦੇ ਇਲਜ਼ਾਮ ਆ ਕਿ ਵੀ ਉਹਨੇ ਦੋ ਸਾਲ ਦੇ ਵਿੱਚ ਕੀ ਕੀਤਾ ਕਿ ਵੀ ਉਹਨੂੰ ਅਠਾਰਾਂ ਰੁਪਏ Pinky Dhaliwal ਆਪ ਰੱਖ ਗਿਆ, ਦੋ ਰੁਪਏ ਇਹਨੂੰ ਦਿੰਦਾ ਰਿਹਾ, ਜਦ ਕਿ ਗੱਲ ਸੀ ਦਸ ਰੁਪਏ ਦੇਣ ਦੀ। ਹੁਣ ਉਹ ਅੱਠ ਰੁਪਏ ਵੀ ਉਹ ਆਪ ਹੀ ਖਾ ਗਿਆ।
ਪਰ ਇਹਨਾਂ ਇਲਜ਼ਾਮਾਂ ਦੇ ਵਿੱਚ ਗੱਲ ਢਾਈ ਸੌ ਕਰੋੜ ਦੀ ਆਉਂਦੀ ਪਈ ਹੈ। ਗੱਲ ਇਹ ਆਉਂਦੀ ਪਈ ਹੈ ਕਿ Pinky Dhaliwal ਦੇ ਮੁੰਡੇ ਨਾਲ ਵਿਆਹ ਦੀ ਗੱਲ ਚੱਲਦੀ ਪਈ ਸੀ, ਇੰਨੇ ਸਮੇਂ ਤੋਂ ਬਾਅਦ ਹੁਣ ਉਹ ਮੁੱਕਰਦੇ ਪਏ ਆ ਜਾਂ ਧੋਖਾ ਦਿੰਦੇ ਪਏ ਆ। ਇੱਕ ਡਾਇਰੈਕਟਰ ਦੇ ਮੁੰਡੇ ਨਾਲ ਵਿਆਹ ਦੀ ਗੱਲ ਚੱਲਣੀ, ਜਿਹੜੇ ਡਾਇਰੈਕਟਰ ਨਾਲ ਤੁਹਾਡਾ ਬੌਂਡ ਸਾਈਨ ਹੋਇਆ ਹੋਵੇ, ਤੇ ਦੂਸਰੇ ਪਾਸੇ ਦੋ ਸਾਲ ਬਾਅਦ ਜੇਕਰ ਆਪਾਂ ਅੱਜ ਦੇ ਜ਼ਮਾਨੇ ਦੀ ਗੱਲ ਕੀਤੀ ਜਾਵੇ, ਅੰਦਰ ਖਾਤੇ ਕੀ ਚੱਲਦਾ ਪਿਆ ਨੋ ਕਿਸੇ ਨੂੰ ਨਹੀਂ ਪਤਾ, ਪਰ ਕੀ ਤੁਸੀਂ ਰਿਲੇਸ਼ਨ ਦੇ ਵਿੱਚੋਂ, ਕੀ ਤੁਸੀਂ ਸਿਰਫ ਚਾਹ ਤੇ ਮਿਲਣੀ ਕਰਦੇ ਪਏ ਹੋ, ਕੀ ਤੁਹਾਡੇ ਨਾਲ ਜਿਹੜਾ ਉਹ ਮੁੰਡੇ ਦਾ ਹਜੇ ਨਾਮ ਤਾਂ ਸਾਹਮਣੇ ਨਹੀਂ ਆਇਆ, ਪਰ ਇਹ ਡਾਇਰੈਕਟਰ ਦਾ ਮੁੰਡਾ ਕਿਹਾ ਜਾ ਰਿਹਾ ਜਿਸ ਨਾਲ ਵਿਆਹ ਦੀਆਂ ਗੱਲਾਂ ਚੱਲਦੀਆਂ ਪਈਆਂ ਸਨ, ਉਸ ਤੋਂ ਬਾਅਦ ਧੋਖਾਧੜੀ ਦਾ ਇਲਜ਼ਾਮ, ਤੇ ਗੱਲ ਇੱਥੇ ਢਾਈ ਸੌ ਕਰੋੜ ਰੁਪਏ ਦੀ ਆਉਂਦੀ ਪਈ ਹੈ।
ਹਾਂ, ਨਹੀਂ ਪਤਾ ਹੁੰਦਾ।
ਨਾਲ ਇਹ ਵੀ ਆਖਿਆ ਗਿਆ ਹੈ Sunanda Sharma ਦੇ ਵੱਲੋਂ ਕਿ ਮੇਰਾ ਪਾਸਪੋਰਟ ਵੀ ਜ਼ਬਤ ਕੀਤਾ ਗਿਆ, ਮੈਨੂੰ ਬਾਹਰ ਜਾਣ ਨਹੀਂ ਦਿੱਤਾ ਜਾ ਰਿਹਾ।
ਜਿਹੜੇ ਬੌਂਡ ਹੋਊਗਾ ਉਹਦੇ ਵਿੱਚ ਲਿਖਿਆ ਹੋਊਗਾ ਜਾਂ ਪੜਿਆ ਨਹੀਂ ਹੋਣਾ, ਅਕਸਰ ਦੇਖ ਲੈਂਦੇ ਆ ਲੋਕੀ ਜਿਨ੍ਹਾਂ ਨੂੰ ਕੰਮ ਦੀ ਲੋੜ ਹੁੰਦੀ ਆ, ਬੌਂਡ ਸਾਈਨ ਕਰ ਦਿੰਦੇ ਨੇ। ਕੰਪਨੀਆਂ ਬੌਂਡ ਕਰਾਉਂਦੀਆਂ ਨੇ ਜਦੋਂ ਨੌਕਰੀ ਦਿੰਦੇ ਨੇ, ਸਾਲ ਦੋ ਸਾਲ ਲਈ ਬੌਂਡ ਲਿਖ ਲੈਂਦੇ ਨੇ ਵੀ ਤੁਸੀਂ ਜਾ ਨਹੀਂ ਸਕਦੇ, ਜੇ ਕਿਤੇ ਜਾਣਾ ਤਾਂ ਸਾਡੇ ਤੋਂ ਆ ਰਿਕੁਆਇਰਮੈਂਟਾਂ ਪੂਰੀਆਂ ਕਰਨੀਆਂ ਪੈਣਗੀਆਂ। ਹੋ ਸਕਦਾ Sunanda Sharma ਨਾਲ ਉਹਨਾਂ ਨੇ ਕੀਤਾ ਹੋਵੇ, ਪ੍ਰੋਡਿਊਸਰ ਨੇ, ਆਖਰ ਰੁਪਈਆ ਲਾਉਣਾ ਉਹਨਾਂ ਨੇ, ਵੀ ਕਈ ਵਾਰੀ ਬੰਦਾ ਬਾਹਰ ਭੱਜ ਲੈਂਦਾ। ਵੱਡੀ ਐਗਜ਼ਾਮਪਲ ਸੀ ਆ ਸੋਨੀ ਮਾਨ ਤੇ ਧਮਕ ਬੇਸ ਵਾਲਾ ਮੁੱਖ ਮੰਤਰੀ, ਜਦੋਂ ਤੱਕ ਮੁੰਡਾ ਸੀਗਾ ਅਜੇ, ਉਹਨੇ Sunanda Sharma ਨੇ ਉਹਨੂੰ ਬੌਂਡ ਕਰ ਉਹਦਾ ਸੌਰੀ ਮਾਫ ਕਰਨਾ ਜਿਹੜੀ ਉਹ ਦੂਜੀ ਸੋਨੀ ਮਾਨ ਸੀ, ਉਹਨੇ ਬੌਂਡ ਕਰ ਲਿਆ ਉਹਨੂੰ ਆਪਣੇ ਨਾਲ, ਕਿਤੇ ਹੋਰ ਉਹਨੂੰ ਗਾਣ ਨਹੀਂ ਦਿੱਤਾ, ਤੇ ਉਹਦੇ ਬਾਅਦ ਉਹਦਾ ਕਰੀਅਰ ਅਜਿਹਾ ਡੁੱਬਿਆ ਹੀ ਆ, ਉਹ ਅੱਜ ਪਾਗਲ ਵੀ ਹੋਇਆ, ਦਵਾਈਆਂ ਖਾਂਦਾ ਫਿਰਦਾ ਰਿਹਾ। ਹੁਣ ਉਹ ਮਨੁੱਖਤਾ ਦੀ ਸੇਵਾ ਵਾਲੇ ਮੇਰੇ ਖਿਆਲ 'ਚ ਉਹਦਾ ਇਲਾਜ ਕਰਾ ਰਹੇ ਨੇ। Sunanda Sharma ਨੇ ਵੀ ਕੁਝ ਅਜਿਹਾ ਹੀ ਹਾਲ ਬਿਆਨ ਕੀਤਾ ਵੀ ਉਹ ਦੋ ਸਾਲਾਂ 'ਚ ਇੰਨਾ ਕੁ ਟੌਰਚਰ ਹੋ ਗਈ ਸੀ ਵੀ ਉਹਨੇ ਲਿਖੀ ਹੈ ਚਿੱਠੀ ਵੀ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆ, ਵੀ ਦਿਮਾਗ ਤੇ ਇੰਨਾ ਕੁ ਪ੍ਰੈਸ਼ਰ ਹੋ ਗਿਆ ਉਹਦਾ ਵੀ ਉਹਨੇ ਆਪਣੇ ਆਪ ਨੂੰ ਖਤਮ ਕਰਨ ਦੀ ਗੱਲ ਕੀਤੀ ਆ। ਇੰਨਾ ਕੁ ਲੋਕ ਉਹਨੂੰ ਉਹ ਪ੍ਰੈਸ਼ਰ ਹੋਊਗਾ ਉਹਦੇ ਤੇ। ਗੱਲ ਰਹੀ ਹੈ ਵਿਆਹ ਦੀ, ਹੋਈ ਹੋ ਸਕਦੀ ਹੈ ਗੱਲਬਾਤ ਉਹਨਾਂ ਦੀ ਆਪਸ 'ਚ ਚਰਚਾ ਚੱਲੀ ਹੋਊਗੀ, ਪਰ ਉਹ ਜਿਵੇਂ ਕਹਿ ਦਿੰਦੇ ਨੇ ਜਦੋਂ ਵਿਆਹ ਹੋਣਾ ਵਾ ਆਪਾਂ ਡੌਰੀ ਦੀ ਗੱਲ ਨਹੀਂ ਕਰਦੇ, ਪਰ ਅੰਦਰ ਖਾਤੇ ਲੈਣ ਦੇਣ ਦੀ ਗੱਲ ਹੋ ਜਾਂਦੀ ਆ। ਪਰ ਉਦੋਂ ਵੀ ਗੱਲ ਹੋਈ ਹੋਊਗੀ, ਫਿਰ ਸ਼ਾਇਦ Sunanda Sharma ਨੇ ਕਹਿਤਾ ਹੋਊਗਾ ਵੀ ਭਾਈ ਤੁਸੀਂ ਤਾਂ ਢਾਈ ਸੌ ਕਰੋੜ ਮੇਰਾ ਪਹਿਲਾਂ ਹੀ ਦੇਣਾ।
ਉਹ ਜਿਹੜੀ ਤੁਸੀਂ ਚਿੱਠੀ ਦੀ ਗੱਲ ਕਰਦੇ ਹੋ, ਮੇਰੇ ਕੋਲ ਇੱਕ ਉਹਨਾਂ ਦਾ ਲਿਖਿਆ ਹੋਇਆ ਬਲੌਗ ਜਿਹਾ ਪਿਆ ਆ, ਉਹ ਮੈਂ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦਾ। ਉਹ ਲਿਖਿਆ ਉਹਦੇ ਵਿੱਚ, ਬੱਸ ਕਰੋ ਹੁਣ, ਹੱਥ ਜੋੜੇ ਹੋਏ ਆ, ਜੋ ਕੁਝ ਮੇਰੇ ਨਾਲ ਕਰਦੇ ਪਏ ਹੋ ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ ਕਿ ਮੇਰੀ ਮਾਂ ਮੈਨੂੰ ਕਿਵੇਂ ਵੇਖਦੀ ਹੋਊ, ਐਵੇਂ ਹਾਲਾਤਾਂ ਦੇ ਵਿੱਚ ਕਿੰਨੀ ਤਕਲੀਫ 'ਚ ਹੋਊਗੀ।
ਹੂੰ ਹੂੰ
ਦੋ ਸਾਲ ਹੋ ਗਏ ਨੇ ਇਕੱਲੀ ਨੂੰ ਸਭ ਕੁਝ ਸੰਭਾਲਦੇ ਨੂੰ, ਹਿੰਮਤ ਵੀ ਕਿਸੇ ਵੇਲੇ ਜਵਾਬ ਦਿੰਦੀ ਹੈ ਮੈਨੂੰ।
ਹੂੰ ਹੂੰ
ਮੇਰੇ ਪਿਓ ਦੀ ਜਾਨ ਦੇ ਗਮ 'ਚ ਹਾਲੇ ਤੱਕ ਮੈਂ ਬਾਹਰ ਨਹੀਂ ਆਈ ਕਿ ਤੁਸੀਂ ਨਵਾਂ ਰੋਗ ਲਾ ਦਿੱਤਾ ਮੈਨੂੰ।
ਹੂੰ
ਮੇਰੀ ਰੋਜ਼-ਰੋਜ਼ ਤੇ ਰੋਜ਼ ਲੱਤ ਮਾਰ, ਮੇਰੀ ਰੋਜੀ ਰੋਟੀ ਤੇ ਲੱਤ ਮਾਰਦੇ ਹੋ, ਥੋੜ੍ਹਾ ਜਿਹਾ ਰਹਿਮ ਕਰੋ, ਘਰ ਤੱਕ ਨਹੀਂ ਹੈਗਾ ਮੇਰੇ ਕੋਲੇ ਰੋਟੀ ਜੋਗਾ ਤਾਂ ਛੱਡ ਦਿਓ।
ਹੂੰ
ਇਸ ਤੋਂ ਬਾਅਦ ਉਹਨਾਂ ਨੇ ਹੋਰ ਚੀਜ਼ਾਂ ਲਿਖੀਆਂ, ਹੈਸ਼ਟੈਗ ਪਾਏ ਆ ਪੰਜਾਬ ਸਰਕਾਰ ਨੂੰ, ਜਾਂ ਇਸ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ ਪਈਆਂ ਨੇ।
ਹੂੰ ਹੂੰ
ਪਰ ਰਵਿੰਦਰ, ਜਿਵੇਂ ਤੁਸੀਂ ਸੋਨੀ ਮਾਨ ਦੀ ਗੱਲ ਕੀਤੀ ਹੈ, ਕੱਲ੍ਹ ਅਸੀਂ ਮੰਡੀ ਮੁੱਲਾਂਪੁਰ ਦਾਖਾ ਦੇ ਰਹਿਣ ਵਾਲੇ ਹਾਂ, ਸਾਡੀ ਗਰਾਊਂਡ ਦੇ ਵਿੱਚ ਮਨੁੱਖਤਾ ਦੀ ਸੇਵਾ ਦੇ ਜਿਹੜੇ ਗੁਰਪ੍ਰੀਤ ਜੀ, ਮਿੰਟੂ ਬਾਈ ਜੀ ਹੁਣੀ ਆ, ਉਹ ਆਉਂਦੇ ਆ, ਉਹਨਾਂ ਨਾਲ ਵੀ ਇਸ ਟੌਪਿਕ 'ਤੇ ਥੋੜ੍ਹੀ ਜਿਹੀ ਗੱਲਬਾਤ ਹੁੰਦੀ ਹੈ।
ਹੂੰ ਹੂੰ ਠੀਕ ਹੈ
ਉਹ ਕਹਿੰਦੇ ਵੀ ਜਿਹੜਾ ਉਹ ਮੁੰਡਾ ਧਮਕ ਬੈਸ ਵਾਲਾ ਮੁੱਖ ਮੰਤਰੀ ਆ, ਜਿਹੜਾ ਕਿ ਕਿਸੇ ਵੇਲੇ ਸੋਸ਼ਲ ਮੀਡੀਆ ਦੇ ਵਿੱਚ ਨੈਗੇਟਿਵਿਟੀ ਦਾ ਟਰੋਲ ਹੋਇਆ, ਉਹਦੀ ਜਿਹੜੀ ਆ ਆਵਾਜ਼ ਤੇ ਉਹਦਾ ਸਟਾਈਲ ਜਿਹੜਾ ਸੀ, ਲੋਕ ਕਹਿੰਦੇ ਸੀ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਨੂੰ ਹੀ ਕਿਉਂ ਉੱਪਰ ਲੈ ਕੇ ਆਉਂਦੇ ਹੋ, ਉਹਨੂੰ ਮੇਲਿਆਂ ਤੇ ਲੋਕ ਬੁਲਾਉਣ ਲੱਗ ਪਏ ਸੀ।
ਜੀ। ਹੂੰ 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 ਬਿਲਕੁਲ ਬਿਲਕੁਲ
ਇਹ ਇੱਕ ਚਲੋ ਵੱਖਰਾ ਵਿਸ਼ਾ ਆ, ਪਰ ਉਹ ਕਹਿੰਦੇ ਵੀ ਇਸ ਟਾਈਮ ਉਹਦਾ ਡਿਪਰੈਸ਼ਨ ਦਾ ਸ਼ਿਕਾਰ ਹੋਇਆ ਹੋਇਆ ਆ।
ਹੂੰ
ਉਹ ਡਿਪਰੈਸ਼ਨ ਇਸ ਕਰਕੇ ਆ ਕਿ ਇੱਕ ਪਾਸੇ ਐਡੀ ਹਾਈਪ ਦੇ ਵਿੱਚ ਰਹਿਣਾ, ਤੁਸੀਂ ਫਿਰਦੇ ਹੋ ਮੰਨ ਲਓ ਕਿ ਤੁਸੀਂ ਐਮ ਐਲ ਏ ਦੇ ਨਾਲ, ਪਰ ਐਮ ਐਲ ਏ ਤੋਂ ਤੁਸੀਂ ਰੁਪਈਆ ਨਹੀਂ ਫੜ ਸਕਦੇ, ਤੇ ਘਰ ਦੇ ਹਾਲਾਤ ਇਹ ਆ ਕਿ ਮੀਂਹ ਪੈਂਦਾ ਪਿਆ, ਛੱਤ ਚੋਂਦੀ ਪਈ ਆ, ਪਰ ਸਾਡੀ ਹਾਈਪ ਬਹੁਤ ਕ੍ਰੀਏਟ ਹੋਈ ਹੋਈ ਆ।
ਬਿਲਕੁਲ ਹਾਂ ਬਿਲਕੁਲ। ਸਾਈਕੋਲੋਜੀਕਲੀ ਬੰਦਾ ਇੰਨਾ ਕੁ ਜ਼ਿਆਦਾ ਡੈੱਡ ਹੋ ਜਾਂਦਾ ਨਾ ਇਹਨਾਂ ਚੀਜ਼ਾਂ ਤੋਂ ਬਾਅਦ।
ਹੂੰ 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 ਜੀ ਹੂੰ
ਉਹ ਉਹ ਵੀਡੀਓ ਵਾਇਰਲ ਹੋਈ ਹੈ, ਤਲਵਾਰ ਲੈ ਕੇ ਗਲੀ 'ਚ ਘੁੰਮਦਾ ਸੀਗਾ, ਧਮਕਾਉਂਦਾ ਸੀਗਾ। ਖੈਰ ਹੈ ਨਾ, ਚਲੋ ਉਹ ਉਹਦੇ ਮੁੱਦੇ ਤੋਂ ਬਾਅਦ ਆਪਾਂ Sunanda Sharma ਤੇ ਵਾਪਸ ਆਉਂਦੇ ਹਾਂ। ਤੁਸੀਂ ਪੜ੍ਹ ਕੇ ਸੁਣਾਇਆ ਜੋ ਉਹਨੇ ਪਹਿਲੀ ਵਾਰ ਲਿਖਿਆ ਹੈ ਨਾ, ਉਸ ਤੋਂ ਬਾਅਦ Pinky Dhaliwal ਅਰੈਸਟ ਹੋ ਜਾਂਦੇ ਨੇ।
ਜੀ ਜੀ ਜੀ
ਉਹਨੇ ਪਹਿਲੀ ਚਿੱਠੀ ਦੇ ਵਿੱਚ ਸੁਨੰਦਾ ਨੇ ਕਿਹਾ ਨਾ ਕਿ ਵੀ ਮੇਰੇ ਕੋਲ ਰੋਟੀ ਖਾਣ ਜੋਗੇ ਵੀ ਪੈਸੇ ਨਹੀਂ ਜਾਂ ਘਰ ਵੀ ਮੇਰੇ ਕੋਲ ਆਪਣਾ ਨਹੀਂ ਹੈ।
ਹੂੰ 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 ਹੂੰ
ਫਿਰ Pinky Dhaliwal ਬੜਾ ਬੇਸ਼ਰਮ ਹੋ ਕੇ ਬਿਆਨ ਦਿੰਦਾ, ਮੈਂ ਉਹਨੂੰ ਰੋਟੀ ਪਾਇਆ। ਰੋਟੀ ਯਾਰ ਡੰਗਰ ਹੈ?
ਹੂੰ ਹੂੰ
ਸਵਾਲ ਹੈ, Sunanda Sharma ਕੋਈ ਡੰਗਰ ਹੈ, ਜਾਨਵਰ ਹੈ ਕੋਈ ਜਿਹਨੂੰ ਰੋਟੀ ਪਾਇਆ?
ਹੂੰ
ਵੈ ਜੀ, ਤੁਸੀਂ ਕੌਣ ਹੁੰਦੇ ਹੋ ਰੋਟੀ ਪਾਉਣ ਵਾਲੇ? ਰੋਟੀ ਦੇਣ ਵਾਲਾ ਤਾਂ ਪ੍ਰਮਾਤਮਾ, ਜਿਹੜਾ ਜਿਹਨੇ ਜੀ ਲਿਆਂਦਾ ਹੈ ਧਰਤੀ ਤੇ, ਉਹ ਤਾਂ ਰੋਟੀ ਉਹਨੂੰ ਦੇਈ ਹੋਈ ਜਾਂਦਾ ਕਿਸੇ ਤਰੀਕੇ ਦੇ ਨਾਲ। ਖੈਰ, ਉਸ ਤੋਂ ਬਾਅਦ Pinky Dhaliwal ਨੂੰ ਸੂ ਮੋਟੋ ਨੋਟਿਸ ਲੈਂਦੇ ਨੇ, ਵੂਮਨ ਕਮਿਸ਼ਨ, ਗ੍ਰਿਫਤਾਰੀ ਹੁੰਦੀ। ਉਸ ਤੋਂ ਬਾਅਦ Sunanda Sharma ਨੇ ਜਿਹੜੀ ਪੋਸਟ ਪਾਈ ਹੈ, ਅਗਲੀ ਪੋਸਟ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਇੱਕੋ ਗੱਲ ਮੇਰੇ ਮੂੰਹ ਤੇ ਦੋ ਸਾਲ ਰਹੀ ਹੈ, ਰੱਬ ਦਾ ਵਾਸਤਾ ਜੇ ਇੱਦਾਂ ਨਾ ਕਰੋ, ਮੈਂ ਸਰਕਾਰ ਅੱਗੇ ਅਪੀਲ ਕਰਦੀ ਹਾਂ, ਮੈਨੂੰ ਮੇਰਾ ਹੱਕ ਦਵਾ ਦਿਓ।
ਹੂੰ
ਧੰਨਵਾਦ ਸੀ ਐਮ ਸਾਹਿਬ ਦਾ ਬਹੁਤ ਬਹੁਤ, ਜੋ ਉਹਨਾਂ ਨੇ ਮੇਰੀ ਗੱਲ ਸੁਣੀ, ਮੇਰੀ ਗੱਲ ਨੂੰ ਤਵੱਜੋ ਦਿੱਤੀ ਤੇ ਆਪਣੀ ਭੈਣ ਸਮਝ ਕੇ ਮੇਰੀ ਗੱਲ ਸੁਣੀ। ਇੱਥੇ ਹੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਤੁਸੀਂ ਸਿਰਫ ਮੇਰੀ ਗੱਲ ਨਹੀਂ ਸੁਣੀ, ਤੁਸੀਂ ਉਹ ਤਮਾਮ ਔਰਤਾਂ ਦੀ ਗੱਲ ਨੂੰ ਤਵੱਜੋ ਦਿੱਤੀ ਹੈ ਜੋ ਕਦੇ ਆਪਣੇ ਹੱਕ ਲਈ ਨਹੀਂ ਬੋਲ ਪਾਈਆਂ।
ਹੂੰ
ਤੇ ਧੰਨਵਾਦ ਸਾਡੇ ਪੰਜਾਬੀ ਮੀਡੀਆ ਦਾ ਵੀ, ਤੁਹਾਡਾ ਸਾਥ ਬਹੁਤ ਮੈਟਰ ਕਰਦਾ ਸੀ।
ਹੂੰ ਹੂੰ
ਇੱਥੇ ਦੋਵਾਂ ਦੀ ਭੂਮਿਕਾ ਬਹੁਤ ਅਹਿਮ ਆ, ਮੀਡੀਆ ਦੀ ਭੂਮਿਕਾ ਵੀ ਬਹੁਤ ਅਹਿਮ ਰਹੀ ਹੈ, ਕਿਉਂਕਿ Pinky Dhaliwal ਤੋਂ ਸਵਾਲ ਹੋਏ ਨੇ, ਉਸ ਦੀ ਗੱਲ ਪੁੱਛੇ ਗਏ ਨੇ ਉਹਦੇ ਤੋਂ।
ਜੀ
ਫਿਰ ਹੁਣ ਇਸ ਸਭ ਨੂੰ ਲੈ ਕੇ ਜਦੋਂ ਉਹ Sunanda Sharma ਦਾ ਇੱਕ ਹੋਰ ਬਿਆਨ ਆ ਜਾਂਦਾ ਹੈ, ਉਹ ਅੱਤ ਅਤੇ ਖੁਦਾ ਦਾ ਵੈਰ ਹੁੰਦਾ ਹੈ, ਯਾਨੀ ਕਿ ਇੱਕ ਮਸਲਾ ਇਕੱਲਾ ਕਿਸੇ ਕੰਟਰੈਕਟ ਜਾਂ ਪੈਸਿਆਂ ਦਾ ਨਹੀਂ, ਇਹ ਮਸਲਾ ਹੈ ਜੋ ਮੈਨੂੰ ਜ਼ਹਿਨੀ ਬਿਮਾਰ ਕੀਤਾ ਗਿਆ। ਜ਼ਹਿਨੀ ਬਿਮਾਰ ਯਾਨੀ ਕਿ ਅੰਦਰ ਤੱਕ ਤੋੜਿਆ ਗਿਆ, ਦਿਮਾਗੀ ਤੌਰ ਤੇ ਤੋੜਿਆ ਗਿਆ। ਇਹ ਹਰ ਉਸ ਆਰਟਿਸਟ ਦਾ ਮਸਲਾ ਹੈ ਜੋ ਇੱਕ ਮਿਡਲ ਕਲਾਸ ਪਰਿਵਾਰ ਤੋਂ ਆਉਂਦਾ ਸੀ ਸੁਪਨੇ ਲੈ ਕੇ ਤੇ ਇਹੋ ਜਿਹੇ ਮਗਰਮੱਛਾਂ ਦੇ ਜਾਲ 'ਚ ਫਸ ਜਾਂਦਾ। ਇਹ ਸਾਡੇ ਤੋਂ ਹੱਡ ਤੋੜ ਮਿਹਨਤ ਕਰਾਉਂਦੇ ਨੇ ਤੇ ਸਾਡੀ ਮਿਹਨਤ ਨਾਲ ਕੀਤੀ ਕਮਾਈ ਨਾਲ ਆਪਣੇ ਘਰ ਭਰਦੇ ਨੇ ਤੇ ਸਾਨੂੰ ਕਿਸੇ ਮੰਗਤੇ ਵਾਂਗ ਟਰੀਟ ਕਰਦੇ ਨੇ ਤੇ ਕਹਿੰਦੇ ਨੇ ਇਹਨੂੰ ਰੋਟੀ ਪਾਇਆ ਮੈਂ, ਚੱਪਲਾਂ ਚਾਈ ਸੀ। ਉਹ ਵਾਹਿਗੁਰੂ ਹੱਥ ਜੋੜੇ ਨੇ, ਤੇਰੇ ਬਣਾਏ ਬੰਦੇ ਆਪਣੇ ਆਪ ਨੂੰ ਤੇਥੋਂ ਉੱਤੇ ਦੱਸਦੇ ਨੇ। ਇਹ Sunanda Sharma ਨੇ ਬਾਅਦ 'ਚ ਫਿਰ ਇੱਕ ਬਿਆਨ ਪਾਇਆ। ਹੁਣ ਇਹ ਦੇਖੋ ਕਿ ਵੀ ਜਦੋਂ ਕਹਿੰਦੇ ਨੇ ਕਿ ਵੀ ਰੱਬ ਦੀ ਡਾਂਗ ਚੱਲਦੀ ਜ਼ਰੂਰ ਹੈ, ਚੁੱਪ ਚਪੀਤੇ ਚੱਲ ਜਾਂਦੀ ਹੁੰਦੀ ਹੈ, ਤਾਂ ਜੇਕਰ ਧੀ ਨੇ ਕਿਸੇ ਨੂੰ ਅਰਦਾਸ, ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਜਾਂ ਸਾਥ ਮੰਗਿਆ ਵਾ ਪੁਲਿਸ ਤੋਂ, ਮੀਡੀਆ ਤੋਂ, ਸੀ ਐਮ ਸਾਹਿਬ ਤੋਂ, ਉਹਦਾ ਨਤੀਜਾ ਦੇਖਣ ਨੂੰ ਮਿਲਿਆ ਹੈ।
ਦੇਖੋ ਦੇਖੋ ਇਹ ਜਿਹੜੀਆਂ ਚੀਜ਼ਾਂ ਜਦੋਂ ਇਹ ਹੁਣ ਘਟਨਾਕ੍ਰਮ ਆਖ ਲਈਏ, ਇਹਨੂੰ ਕੁਛ ਵੀ ਆਖ ਲਈਏ, ਪਰ ਮੈਂ ਇੱਕ ਸੀਨੀਅਰ ਪ੍ਰੋਡਿਊਸਰ ਦੇ ਨਾਲ ਗੱਲ ਕੀਤੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਪਰ ਉਹਦਾ ਰਿਪਲਾਈ ਇਹ ਆਇਆ ਹੈ ਕਿ ਇੱਥੇ ਇੱਕ ਦੁਨੀਆ ਦੇ ਵਿੱਚ ਪ੍ਰਕਿਰਤੀ ਹੈ ਕਿ ਤਾੜੀ ਦੋਨੇ ਹੱਥਾਂ ਨਾਲ ਵੱਜਦੀ ਹੈ, ਇੱਕ ਹੱਥ ਨਾਲ ਨਹੀਂ ਵੱਜਦੀ।
ਹਾਂ, ਹੂੰ ਹੂੰ
ਜਿਹੜੀ ਗੱਲ ਦਾ ਮੈਂ ਪਹਿਲਾਂ ਜ਼ਿਕਰ ਕੀਤਾ ਪੋਡਕਾਸਟ ਦੇ ਵਿੱਚ ਕਿ ਹਾਲਾਤ ਦੋ ਸਾਲਾਂ ਦੇ ਵਿੱਚ ਕਦੋਂ ਸਮਝ ਨਹੀਂ ਆਉਂਦੇ ਪਏ ਸੀ ਕਿ ਹੱਥੋਂ ਬਾਹਰ ਜਾਂਦੇ ਪਏ ਆ।
ਬਿਲਕੁਲ।
ਦੋ ਸਾਲਾਂ ਦੇ ਵਿੱਚ ਜਿਹੜੇ ਇੱਥੇ ਰਿਸ਼ਤਿਆਂ ਦੀ ਗੱਲ ਕੀਤੀ ਜਾਈਏ, ਉਹ ਕਿਹੜੇ ਹਾਲਾਤ ਬਣਦੇ ਪਏ ਸੀ ਕਿ ਬੱਸੋਂ ਬਾਹਰ ਜਾਂਦੇ ਪਏ ਸੀ।
ਹੂੰ
ਜਿਸ ਤੋਂ ਬਾਅਦ ਸੁਨੰਦਾ ਦੇ ਵੱਲੋਂ ਜਿਹੜਾ ਲਿਖਿਆ ਵੀ ਗਿਆ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਲੋਕ ਆਉਂਦੇ ਪਏ ਆ, ਪਰ ਜੇ ਹੱਕ ਦੀ ਗੱਲ ਕੀਤੀ ਜਾਵੇ, ਮੈਨੂੰ ਲੱਗਦਾ ਸੋਨੀਆ ਮਾਨ ਜਿਹੜੇ ਹੁਣ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ, ਜਿਹੜੇ ਕਿਸੇ ਵੇਲੇ ਮਤਲਬ ਸਿਮਰਨਜੀਤ ਸਿੰਘ ਮਾਨ ਦੇ ਨਾਲ ਡਟ ਕੇ ਖੜੇ ਹੁੰਦੇ ਸੀ, ਤਲਵਾਰ ਹੱਥ 'ਚ ਫੜ ਕੇ ਮਤਲਬ ਬਿਆਨ ਕਾਫੀ ਆਏ ਸੀ, ਉਹ ਹੁਣ ਆਮ ਆਦਮੀ ਪਾਰਟੀ 'ਚ ਆ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਡਟ ਕੇ ਖੜੇ ਸੀ, ਬਿਲਕੁਲ ਜੀ।
ਉਹਨਾਂ ਨੇ ਕਿਹਾ ਕਿ ਤੂੰ ਤੂੰ ਹਿੰਮਤ ਕੀਤੀ ਹੈ, ਅਸੀਂ ਪ੍ਰਸ਼ੰਸਕ, ਸਰਕਾਰ ਤੁਹਾਡੇ ਨਾਲ ਖੜੀ ਹੈ, ਜਿੱਥੇ ਮਤਲਬ ਅਸੀਂ ਖੜਨ ਵਾਲੇ ਹੋਵਾਂਗੇ ਖੜਾਂਗੇ, ਕੰਮ ਕਰਾਂਗੇ।
ਹੂੰ ਹੂੰ ਖੜਾਂਗੇ,
ਇੱਕ ਕਾਕਾ ਸਿੰਗਰ ਜਿਹੜਾ ਕਿ ਬਹੁਤ ਆਪਣੇ ਗਾਣਿਆਂ ਦੇ ਵਿੱਚ ਮਕਬੂਲ ਰਹਿੰਦਾ ਹੈ ਆਪਣੀ ਲਿਖਤੀ ਕਰਕੇ, ਉਹਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਮੇਰੇ ਨਾਲ ਵੀ ਇਸ ਤਰ੍ਹਾਂ ਦਾ ਧੋਖਾ ਹੋਇਆ ਆ।
ਬਿਲਕੁਲ। ਹੂੰ ਹੂੰ
ਉੱਥੇ ਗੱਲ ਧੋਖੇ ਦੀ ਇਹਨਾਂ ਨਾਲ ਹੀ ਜਿਹੜੇ ਇਹ ਪ੍ਰੋਡਿਊਸਰ ਸਾਹਿਬ ਆ Pinky Dhaliwal, ਇਹਨਾਂ ਦਾ ਨਾਮ ਲੈ ਕੇ ਹੀ ਗੱਲ ਕੀਤੀ ਗਈ ਹੈ।
ਜੀ, ਠੀਕ ਹੈ, ਠੀਕ ਹੈ।
ਰਵਿੰਦਰ, ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਵੇਂ ਅਸੀਂ ਪੱਤਰਕਾਰ ਮਹਿਕਮਾ ਵਾਂ, ਸਾਡੇ ਜ਼ਿਲ੍ਹੇ ਵਾਈਜ਼ ਇੱਕ ਨਵਾਂ ਇੱਕ ਸਾਡਾ ਸੀਨੀਅਰ ਹੁੰਦਾ ਹੈ, ਕੀ ਇਹਨਾਂ ਦਾ ਕੋਈ ਜਿਵੇਂ ਪ੍ਰੋਡਿਊਸਰਸ ਦਾ, ਸਿੰਗਰਸ ਦਾ ਕੁਝ ਹੈ ਨਹੀਂ ਵਾਲੀ ਵਾਰਸ?
ਹੂੰ ਬਿਲਕੁਲ। ਨਹੀਂ, ਜਿਵੇਂ Punjabi Industry ਦਾ ਇੱਕ ਆਪਣੀ ਕਮੇਟੀ ਬਣੀ ਹੋਈ ਹੈ, ਜੋ ਵੱਡੇ ਵੱਡੇ ਨਾਮ ਨੇ ਉਹਨਾਂ 'ਚ ਗੁਰਪ੍ਰੀਤ ਸਿੰਘ ਘੁੱਗੀ ਵੀ ਉਹਨਾਂ 'ਚ ਸ਼ਾਮਲ ਨੇ।
ਹੂੰ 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 ਜੀ ਹੂੰ ਹੂੰ
ਉਹ ਇੱਕ ਪੂਰੀ ਐਂਟਰਟੇਨਮੈਂਟ ਇੰਡਸਟਰੀ ਦੀ ਬਣੀ ਹੋਈ ਹੈ ਕਮੇਟੀ, ਉਹ 'ਚ ਚਰਚਾ ਹੁੰਦੀ ਹੈ, ਗੱਲਬਾਤ ਹੁੰਦੀ ਹੈ।
ਹੂੰ ਹੂੰ
ਹੁਣ ਜਿਸ ਤਰੀਕੇ ਨਾਲ ਇਹ ਮੀਡੀਆ ਦੇ ਵਿੱਚ ਗੱਲ ਆਈ ਹੈ, ਮੈਨੂੰ ਲੱਗਦਾ ਕਿ Sunanda Sharma ਨੂੰ ਚਾਹੀਦਾ ਤਾਂ ਇਹ ਸੀਗਾ ਕਿ ਪਹਿਲਾਂ ਕਮੇਟੀ ਕੋਲੇ ਜਾਂਦੇ, ਭਾਈ ਆਹ ਮਸਲਾ ਹੈ, ਸ਼ਾਇਦ ਗਏ ਹੋਣ ਨਹੀਂ ਗਏ ਹੋਣ, ਉਹ ਹਜੇ ਤੱਕ ਗੱਲ ਬਾਹਰ ਨਹੀਂ ਆਈ। ਪਰ ਇਹਨਾਂ ਦੀ ਕਮੇਟੀ ਬਣੀ ਹੋਈ ਹੈ, ਹੱਲ ਨਿਕਲ ਸਕਦੇ ਨੇ, ਇਹ ਨਹੀਂ ਕਿ ਵੀ ਨਿਕਲ ਨਹੀਂ ਸਕਦਾ ਹੈਗਾ। ਅਸੀਂ ਕਈ ਸਿੰਗਰਾਂ ਨੂੰ ਸੁਣਿਆ ਵੀ ਉਹ ਕਹਿੰਦੇ ਨੇ ਕਿ ਵੀ ਦੋਵੇਂ ਪਾਸੇ ਦਾ ਧਿਆਨ ਰੱਖਣਾ ਜ਼ਰੂਰੀ ਹੈ, ਕਿਉਂਕਿ ਪ੍ਰੋਡਿਊਸਰ ਬਿਨਾਂ ਸਿੰਗਰ ਨਹੀਂ ਆ ਸਕਦੇ, ਪ੍ਰੋਡਿਊਸਰ ਬਿਨਾਂ ਫਿਲਮ ਨਹੀਂ ਆ ਸਕਦੀ, ਪ੍ਰੋਡਿਊਸਰ ਬਿਨਾਂ ਕੋਈ ਚੀਜ਼ ਆ ਨਹੀਂ ਸਕਦੀ। ਤੇ ਜੇਕਰ ਤੁਹਾਡੇ ਕੋਲ ਐਕਟਿੰਗ ਹੈ ਜਾਂ ਤੁਹਾਡੇ ਕੋਲ ਸਕਿੱਲ ਹੈ, ਤਾਂ ਤੁਸੀਂ ਪ੍ਰੋਡਿਊਸਰ ਤੋਂ ਬਿਨਾਂ ਅੱਗੇ ਨਹੀਂ ਵੱਧ ਸਕਦੇ। ਪ੍ਰੋਡਿਊਸਰ ਤੇ ਜਿਹੜਾ ਦੂਜੇ ਧਿਰ, ਦੋਵਾਂ ਨੂੰ ਮਿਲ ਕੇ ਚੱਲਣਾ ਪੈਂਦਾ। ਹੁਣ ਇਸ ਮਾਮਲੇ ਦੇ ਵਿੱਚ ਜ਼ਿਆਦਾ ਕੁੜੀ ਨੂੰ ਦਬਾਉਣ ਦੀ ਗੱਲ ਹੋਈ ਹੈ ਜਾਂ ਫਿਰ Sunanda Sharma ਨੇ ਵੀ ਕੋਈ ਅਜਿਹੀ ਗੱਲ ਕੀਤੀ ਹੋਊਗੀ ਜਿਹਦੇ ਕਾਰਨ Pinky Dhaliwal ਨੇ ਪੈਰ ਪਿੱਛੇ ਖਿੱਚੇ ਹੋਣਗੇ। ਜਿਵੇਂ ਪਹਿਲਾਂ ਕਿਹਾ ਕਿ ਵੀ ਤਾੜੀ ਦੋਵੇਂ ਹੱਥਾਂ ਨਾਲ ਵੱਜਦੀ ਹੈ, ਜੇ ਧੂੰਆਂ ਨਿਕਲਿਆ ਕਿਤੇ ਅੱਗ ਤਾਂ ਹੋਊਗੀ, ਮਾੜੇ ਮੋਟਾ ਸੇਕ ਤਾਂ ਲੱਗਿਆ ਹੀ ਹੋਊਗਾ। ਤਾਂ ਪਰ ਇਹਨਾਂ ਨੂੰ ਇਹ ਚਾਹੀਦਾ ਸੀਗਾ ਕਿ ਵੀ ਜਾਂ ਫਿਰ ਹੁਣ ਕਮੇਟੀ ਖੁਦ ਸੋਚੇ ਕਿ ਵੀ ਇਹਨਾਂ ਨੂੰ ਬਿਠਾ ਕੇ ਗੱਲਬਾਤ ਕਰਨ, ਸੁਣਨ ਕਿ ਵੀ ਦੋਵੇਂ ਪਾਸੇ ਮਸਲਾ ਕੀ ਸੀ। ਇਹ ਨਹੀਂ ਹੈ ਕਿ ਵੀ ਜੇਕਰ Sunanda Sharma ਨੇ ਇਲਜ਼ਾਮ ਲਾਤੇ ਤਾਂ Pinky Dhaliwal ਸੌ ਫੀਸਦੀ ਗਲਤ ਨੇ, ਤੇ ਇਹ ਵੀ ਹੋ ਸਕਦਾ Sunanda Sharma ਨੇ ਕੋਈ ਕੰਟਰੈਕਟ ਦੀ ਗੱਲ ਕੀਤੀ ਹੋਵੇ ਜਾਂ ਟੁੱਟਿਆ ਹੋਵੇ ਜਾਂ ਆਉਣ ਜਾਣ ਦਾ ਕਿਤੇ ਪ੍ਰੋਗਰਾਮ ਦੀ ਗੱਲ ਹੋਵੇ, ਹੋ ਸਕਦਾ ਦੋਵੇਂ ਪਾਸੇ ਕੋਈ ਨਾ ਕੋਈ ਚੀਜ਼ ਤਾਂ ਹੋਊਗੀ। ਖੈਰ, ਇਸ ਚੀਜ਼ ਨੂੰ ਲੈ ਕੇ ਨਾ ਕਮੇਟੀ ਹੈ ਜਿਹੜੀ Punjabi Industry ਦੀ ਬਣੀ ਹੋਈ ਹੈ, ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਇਹਨਾਂ ਦੋਵਾਂ ਨੂੰ ਬਿਠਾ ਕੇ ਮਸਲਾ ਹੱਲ ਕਰਨਾ ਚਾਹੀਦਾ ਇਹਦੇ ਤੇ।